ਮੇਰਾ ਨਾਮ ਦੀਦਾਰ ਸਿੰਘ ਹੈ ਜੀ। ਮੈਂ ਬਟਾਲੇ ਦੇ ਲਾਗੇ ਰਹਿਣ ਵਾਲਾ ਜੀ। ਮੈਨੂੰ ਮੈਂ ਪਹਿਲਾਂ ਗੁਰਦਾਸਪੁਰ ਚੈੱਕ ਕਰਾਇਆ, ਫਿਰ ਉੱਥੋਂ ਮੈਨੂੰ ਪਤਾ ਲੱਗਾ ਵੀ ਇਹ ਜਿੱਦਾਂ ਜਿੱਦਾਂ ਮੈਂ ਸਾਰੇ ਮਤਲਬ ਕੈਂਸਰ ਆ ਤੈਨੂੰ, ਤੇ ਉਹ ਮੈਂ ਉਸ ਹਿਸਾਬ ਨਾਲ ਫਿਰ ਚੱਲਿਆ। ਫਿਰ ਡਾਕਟਰ ਸਰਤਾਜ ਮਹੱਲਾ ਨੂੰ ਪਤਾ ਲੱਗਾ, ਇਹਨਾਂ ਨੂੰ ਬਹੁਤ ਵਧੀਆ ਗਾਈਡ ਕੀਤਾ। ਜਦੋਂ ਇਹਨਾਂ ਕੋਲ ਆਏ, ਫਿਰ ਇਹਨਾਂ ਟੈਸਟ ਕੀਤਾ ਤੇ ਵਾਕਿਆ ਮੈਨੂੰ ਕੈਂਸਰ ਸੀ ਫੂਡ ਪਾਈਪ 'ਚ। ਫਿਰ ਇਹਨਾਂ ਨੇ ਪਹਿਲਾਂ ਉਹ ਕਿਰਨਾਂ ਲਵਾਈਆਂ, ਕਿਰਨਾਂ ਤੋਂ ਬਾਅਦ ਫਿਰ ਇਹਨਾਂ ਵਿੱਚ ਟਾਈਮ ਪਾ ਕੇ ਤੇ ਫਿਰ ਵੀ ਮੇਰਾ ਆਪਰੇਸ਼ਨ ਕੀਤਾ, ਜੋ ਕਿ ਆਪਰੇਸ਼ਨ ਬਹੁਤ ਕਾਮਯਾਬ ਹੋਇਆ ਵਾ। ਤੇ ਇਹਨਾਂ ਹੌਸਲਾ ਮੈਨੂੰ ਬਹੁਤ ਦਿੱਤਾ ਵੀ ਡਰਨ ਦੀ ਲੋੜ ਨਹੀਂ, ਇਹਦਾ ਇਲਾਜ ਹੈਗਾ ਵਾ। ਪਰ ਲੋਕੀ ਕਹਿੰਦੇ ਵੀ ਲੋਕਾਂ ਨੂੰ ਡਰਾਉਂਦੇ ਵੀ ਆਪਰੇਟ ਨਹੀਂ ਕਰਾਉਣਾ ਉਹ ਅਜਿਹਾ, ਪਰ ਡਾਕਟਰ ਸਾਹਿਬ ਨੇ ਉਹਨੂੰ ਬਹੁਤ ਹੌਸਲਾ ਦਿੱਤਾ ਤੇ ਆਪਰੇਟ ਕੀਤਾ। ਆਪਰੇਟ ਤੋਂ ਬਾਅਦ ਫਿਰ ਠੀਕ ਮੈਂ ਹੋਇਆ ਤੇ ਦਸਾਂ ਦਿਨਾਂ ਬਾਅਦ ਮੈਂ ਆਪਣਾ ਰੂਟੀਨ 'ਚ ਜਿੱਦਾਂ ਅੱਗੇ ਰੋਟੀ ਖਾਂਦਾ, ਇੱਦਾਂ ਮੈਂ ਫਿਰ ਰੋਟੀ ਖਾਣ ਡਿਆ। ਹੁਣ ਮੈਂ ਬਿਲਕੁਲ ਸਹੀ ਹਾਂ।
ਜਿਹੜੇ ਪਹਿਲੇ ਹਸਪਤਾਲ ਗਏ ਸੀ, ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਪਹਿਲਾਂ ਉਹ ਮੈਂ ਇੱਥੇ ਆਇਆ ਪਹਿਲਾਂ ਹੀ।
ਮਤਲਬ ਤੁਹਾਨੂੰ ਹੁਣ ਇਸ ਲਈ ਬਿਲਕੁਲ ਓਕੇ ਤੁਸੀਂ?
ਹਾਂਜੀ, ਬਿਲਕੁਲ ਓਕੇ ਹੈ।
ਤੇ
ਪ੍ਰੋਬਲਮ ਤੇ ਨਹੀਂ ਹੈਗੀ ਜੀ ਤੁਹਾਨੂੰ?
ਹਾਂਜੀ।
ਕੋਈ ਪ੍ਰੋਬਲਮ ਤੇ ਨਹੀਂ ਹੈ?
ਨਹੀਂ, ਹੁਣ ਕੋਈ ਪ੍ਰੋਬਲਮ।
ਤੇ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ?
ਡਾਕਟਰ ਸਾਹਿਬ ਬਹੁਤ ਵਧੀਆ ਸੁਣਾਉਣਾ ਜੀ। ਇਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ, ਹੌਸਲਾ ਦਿੱਤਾ ਵੀ ਬਿਮਾਰੀ ਦਾ ਤੁਸੀਂ ਨਾਂ ਹੀ ਨਹੀਂ ਲੈਣਾ ਆਪਣੇ ਦਿਮਾਗ 'ਚੋਂ, ਬਿਮਾਰੀ ਕੱਢ ਹੀ ਦੇਣੀ, ਇਹਦਾ ਸਭ ਤੋਂ ਇਲਾਜ ਹੈਗਾ।
ਠੀਕ।
ਇਹ ਕਰਕੇ ਸਾਨੂੰ ਫਿਰ ਹੌਸਲਾ ਹੋ ਜਾਂਦਾ ਵਾ। ਜਦੋਂ ਡਾਕਟਰ ਸਾਹਿਬ ਕਹਿ ਦੇਣ ਵੀ ਇਹਦਾ ਇਲਾਜ ਹੈਗਾ, ਉਹ ਬੰਦਾ ਵੈਸੇ ਹੀ ਉਦੋਂ ਹੀ ਠੀਕ ਹੋ ਜਾਂਦਾ ਅੱਧਾ ਜੀ।
ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂਜੀ, ਬਿਲਕੁਲ ਠੀਕ ਹੈ।
ਤੇ ਕਿਹੜੇ ਹਸਪੀਟਲ 'ਚ ਤੁਸੀਂ ਆਪਣਾ ਆਪਰੇਟ ਕਰਵਾਇਆ?
ਮੈਂ ਅਮਨਦੀਪ ਹਸਪੀਟਲ ਆਪਣਾ ਆਪਰੇਟ ਕਰਾਇਆ।
ਮੇਰਾ ਨਾਮ ਕਮਲਜੀਤ ਕੌਰ ਆ। ਮੈਂ ਬੇਸਿਕਲੀ ਲੁਧਿਆਣੇ ਤੋਂ ਆ। ਇੱਥੇ ਮੇਰੇ ਪੇਕੇ ਆ ਅੰਮ੍ਰਿਤਸਰ 'ਚ। ਤਾਂ ਮੈਂ ਵੈਸੇ ਪਹਿਲਾਂ ਇੱਥੇ ਆਪਣਾ ਯੂਟਰਸ ਦਾ ਆਪਰੇਟ ਕਰਾਇਆ ਸੀ ਧਾਲੀਵਾਲ ਹਸਪੀਟਲ 'ਚ, ਤੇ ਉੱਥੋਂ ਮੈਨੂੰ ਪਤਾ ਲੱਗਿਆ। ਉਹਦੇ ਵਿੱਚ ਮੇਰੀ ਜਿਹੜੀ ਬਾਇਓਪਸੀ ਆਈ, ਜਿਹੜੀ ਮੇਰੀ ਰਿਪੋਰਟ ਆਈ, ਉਹਦੇ ਵਿੱਚ ਥੋੜੀ ਡਾਊਟਫੁਲ ਸੀ ਜਿਹੜੀ ਰਿਪੋਰਟ ਸੀ। ਤਾਂ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਓਨਕੋਲੋਜਿਸਟ ਕੋਲ ਜਾਓ। ਜੇ ਮੈਂ ਸੱਚੀ ਦੱਸਾਂ, ਮੈਨੂੰ ਪਤਾ ਹੀ ਨਹੀਂ ਸੀ ਕਿ ਓਨਕੋਲੋਜਿਸਟ ਹੁੰਦੇ ਕੌਣ ਆ। ਫਿਰ ਜਦੋਂ ਮੈਂ ਗੂਗਲ ਕੀਤਾ, ਸਰਚ ਕੀਤਾ, ਤੇ ਮੈਨੂੰ ਪਤਾ ਲੱਗਾ ਕਿ ਕੈਂਸਰ ਸਪੈਸ਼ਲਿਸਟ ਹੁੰਦੇ ਆ। ਇੱਕ ਪਲ ਲਈ ਮੇਰੇ ਮਨ ਵਿੱਚ ਜ਼ਰੂਰ ਆਇਆ ਸੀ ਵੀ ਮੈਨੂੰ ਕਿਵੇਂ ਇਹ ਹੋ ਗਿਆ। ਫਿਰ ਮੈਂ ਸਰਚ ਕੀਤਾ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਅੰਮ੍ਰਿਤਸਰ ਵਿੱਚ ਹੁਣ ਮੈਂ ਜਾਵਾਂ ਕਿੱਥੇ, ਮੈਂ ਕਿ ਕਿਹੜੇ ਡਾਕਟਰ ਕੋਲ। ਜਦੋਂ ਮੈਂ ਗੂਗਲ ਕੀਤਾ ਤਾਂ ਸਰ ਦਾ ਨਾਮ ਹੀ ਸਭ ਤੋਂ ਪਹਿਲਾਂ ਆਇਆ। ਮੈਂ ਰਿਵਿਊ ਵਗੈਰਾ ਦੇਖੇ। ਅਸੀਂ ਉਸੇ ਵੇਲੇ ਮੈਂ ਤੇ ਮੇਰੇ ਹਸਬੈਂਡ ਮਤਲਬ ਅਮਨਦੀਪ ਹਸਪੀਟਲ ਆਏ, ਸਰ ਨੂੰ ਮਿਲੇ। ਸਰ ਨੇ ਮਤਲਬ ਕਿ ਇੱਕ ਦੋ ਟੈਸਟ ਵਗੈਰਾ ਲਿਖੇ। ਪਤਾ ਨਹੀਂ ਮੈਨੂੰ ਸ਼ਾਇਦ ਕੁਝ ਵੀ ਇਦਾਂ ਨਹੀਂ ਲੱਗਾ ਕਿ ਮੈਂ ਮੈਨੂੰ ਕੈਂਸਰ ਆ ਜਾਂ ਕੁਛ ਇਸ ਤਰ੍ਹਾਂ ਆ। ਸਰ ਨੇ ਸ਼ਾਇਦ ਗੱਲ ਹੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ 'ਚ ਮੈਨੂੰ ਵੀ ਤੇ ਮੇਰੇ ਹਸਬੈਂਡ ਨੂੰ ਵੀ।
ਬਸ ਜੋ ਜਿਵੇਂ ਸਰ ਨੇ ਕਿਹਾ, ਅਸੀਂ ਉਸੇ ਤਰ੍ਹਾਂ ਜਿਹੜੇ ਟੈਸਟ ਗਏ, ਜੇ ਉਸੇ ਤਰ੍ਹਾਂ ਅਸੀਂ ਕਰਦੇ ਰਹੇ। ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ, ਤਾਂ ਇੱਕ ਮਹੀਨੇ ਬਾਅਦ ਹੀ ਮੇਰਾ ਪਹਿਲਾ ਆਪਰੇਟ ਹੋਇਆ ਸੀ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਮੇਰਾ, ਸਰ ਨੇ ਕਿਹਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ, ਤਾਂ ਇੱਕ ਮਹੀਨੇ ਬਾਅਦ ਹੀ ਮੇਰੀ ਸਰਜਰੀ ਹੋਈ ਹੈ ਤੇ ਹੁਣ ਮੈਂ ਇੱਥੇ ਬੈਠੀ ਹਾਂ, ਠੀਕ ਹਾਂ ਬਿਲਕੁਲ।
ਨਮਸਕਾਰ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਅੱਜ ਗੱਲ ਕਰਾਂਗੇ ਉਸ ਡਿਜ਼ੀਜ਼ ਦੀ, ਉਸ ਬਿਮਾਰੀ ਦੀ ਜਿਹਨੂੰ ਨਾਮੁਰਾਦ ਬਿਮਾਰੀ ਕਿਹਾ ਜਾਂਦਾ ਹੈ, ਕੈਂਸਰ ਦੀ। ਔਰ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਦੇ ਵਿੱਚ ਜਿਹੜਾ ਇਸ ਦਾ ਇਲਾਜ ਜਿਹੜਾ ਕੀਤਾ ਗਿਆ, ਬਿਨਾਂ ਕਿਸੇ ਚੀਰ ਫਾੜ ਤੋਂ ਇਸ ਦਾ ਜਿਹੜਾ ਆਪਰੇਟ ਕੀਤਾ ਗਿਆ। ਸਾਡੇ ਨਾਲ ਜ- ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਸੁਸ਼ਾਂਤ ਮਹਾਜਨ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Punjab Bharat Times।
Thank you.
Doctor ਸਾਹਿਬ, ਜਿਹੜੀ ਅਹ, ਕੀ ਪ੍ਰੋਬਲਮ ਸੀ, ਮੈਂ ਜਿਹੜੇ ਪੇਸ਼ੈਂਟ ਸੀ ਜਿਨ੍ਹਾਂ ਦਾ ਬਿਨਾਂ ਕਿਸੇ ਚੀਰ ਫਾੜ ਤੋਂ ਜਿਹੜਾ ਆਪਰੇਟ ਕੀਤਾ ਗਿਆ ਹੈ?
ਉਹ ਫੂਡ ਪਾਈਪ ਦਾ ਕੈਂਸਰ ਸੀਗਾ। ਸੋ ਯੂਜੂਅਲੀ ਫੂਡ ਪਾਈਪ ਦੇ ਕੈਂਸਰ ਦੇ ਵਿੱਚ ਛਾਤੀ ਦੇ ਵਿੱਚ ਚੀਰਾ ਲੱਗਦਾ ਹੈ, ਪੇਟ ਦੇ ਵਿੱਚ ਚੀਰਾ ਲੱਗਦਾ ਹੈ, ਫਿਰ ਗਲੇ ਦੇ ਵਿੱਚ ਚੀਰਾ ਲੱਗਦਾ ਹੈ, ਫਿਰ ਪੂਰਾ ਕੱਢ ਕੇ ਫਿਰ ਗਲੇ ਦੇ ਵਿੱਚ ਟਿਊਬ ਬਣਾ ਕੇ ਗਲੇ ਦੇ ਵਿੱਚ ਟਾਂਕੇ ਲੱਗਦੇ ਆ। ਇਹ ਸਾਰਾ ਅਸੀਂ ਦੂਰਬੀਨ ਨਾਲ ਇੱਥੇ ਕਰ ਰਹੇ ਹਾਂ। ਯੂਜੂਅਲੀ ਇੱਕ ਪੇਸ਼ੈਂਟ ਨਹੀਂ ਹੈ, ਕਾਫੀ ਪੇਸ਼ੈਂਟ ਇਹ ਕਰ ਚੁੱਕੇ ਹਾਂ। ਪੇਟ ਦਾ ਕੋਈ ਵੀ ਕੈਂਸਰ ਹੈ, ਮੈਂ ਦੂਰਬੀਨ ਨਾਲ ਹੀ ਕਰ ਰਿਹਾ।
ਤੇ ਮੈਨੂੰ ਦੇਖਣ ਨੂੰ ਮਿਲਿਆ ਕਿ ਅ, ਜੋ ਪੇਸ਼ੈਂਟ ਸੀ, ਜੋ ਇਸ ਬਿਮਾਰੀ ਤੋਂ ਪਰੇਸ਼ਾਨ ਸੀ, ਔਰ ਕੁਝ ਹੀ ਦਿਨਾਂ 'ਚ ਉਹਨਾਂ ਨੂੰ ਅ, ਜਿਹੜੀ ਹੈ ਛੁੱਟੀ ਵੀ ਮਿਲ ਜਾਂਦੀ ਹੈ ਔਰ ਖਾ ਔਰ ਨਾਰਮਲੀ ਉਹ ਖਾ ਪੀ ਵੀ ਰਹੇ ਨੇ। ਨਾਰਮਲੀ ਦੇਖਿਆ ਜਾਂਦਾ ਕਿ ਅ, ਇਸ ਬਿਮਾਰੀ ਤੋਂ ਲੋਕ ਘਬਰਾ ਵੀ ਜਾਂਦੇ ਨੇ, ਘਰ ਦਾ ਮਾਹੌਲ ਵੀ ਜਿਹੜਾ ਉਹ ਵੀ ਡਿਸਟਰਬ ਹੁੰਦਾ ਹੈ। ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਹਰ ਬਿਮਾਰੀ ਆਪਣੇ ਤਰੀਕੇ ਦੀ ਹੈ। ਕਈ ਬਿਮਾਰੀ ਬਹੁਤ ਜ਼ਿਆਦਾ ਸ਼ਕਤੀ ਰੱਖਦੀ ਹੈ, ਉਹ ਬਹੁਤ ਜਲਦੀ ਵਾਪਸ ਵੀ ਆ ਜਾਂਦੀ ਹੈ ਟ੍ਰੀਟਮੈਂਟ ਤੋਂ ਬਾਅਦ ਵੀ, ਬਟ ਸਾਰੀ ਬਿਮਾਰੀਆਂ ਸੇਮ ਨਹੀਂ ਹੈ। ਉਹ ਤੁਹਾਨੂੰ ਤਾਂ ਹੀ ਪਤਾ ਲੱਗੇਗਾ ਜੇ ਤੁਸੀਂ ਕਿਸੇ ਓਨਕੋਲੋਜਿਸਟ ਨੂੰ ਮਿਲੋਗੇ। ਜੇ ਸਾਨੂੰ ਪਤਾ ਹੀ ਨਹੀਂ ਹੈ ਉਹਦੀ ਸ਼ਕਤੀ ਕੀ ਹੈ, ਤਾਂ ਅਸੀਂ ਘਰੇ ਹੀ ਬੈਠੇ ਰਹੀਏ ਤਾਂ ਫਿਰ ਕਿਵੇਂ ਬਣੇਗਾ? ਕਈ ਬਿਮਾਰੀ ਯੈਸ ਆਫਟਰ ਟ੍ਰੀਟਮੈਂਟ ਵੀ ਬਹੁਤ ਜਲਦੀ ਵਾਪਸ ਆ ਜਾਂਦੀ ਹੈ, ਇਹ ਕੈਂਸਰ ਦੀ ਨੇਚਰ ਹੈ। ਬਟ ਬਹੁਤ ਸਾਰੀ ਬਿਮਾਰੀਆਂ ਐਵੇਂ ਦੀ ਨਹੀਂ ਹੁੰਦੀਆਂ। ਅਸੀਂ ਜੇ ਸੌ ਪੇਸ਼ੈਂਟ ਠੀਕ ਕਰ ਰਹੇ ਹਾਂ ਆਪਰੇਟ, ਉਹ 'ਚ ਨੱਬੇ ਠੀਕ ਤਾਂ ਹੋ ਰਹੇ, ਦਸ ਪੇਸ਼ੈਂਟ ਦੀ ਬਿਮਾਰੀ ਵਾਪਸ ਆਉਣੀ ਆਣੀ ਹੈ। ਇਹ ਵਿਧੀ ਦਾ ਵਿਧਾਨ ਹੈ, ਇਹਨੂੰ ਅਸੀਂ ਨਹੀਂ ਮੋੜ ਸਕਦੇ। ਉਹ ਚਾਹੇ ਸਟੇਜ ਇੱਕ ਹੋ, ਚਾਰ ਹੋਏ। ਕਈ ਵਾਰੀ ਅਗਰੈਸਿਵ ਵੀ ਬਾਇਓਲੋਜੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਜ਼ਿਆਦਾਤਰ ਲੇਟ ਸਟੇਜਸ 'ਚ ਜਦੋਂ ਅਸੀਂ ਆਉਂਦੇ ਹਾਂ, ਫਿਰ ਕੈਂਸਰ ਦਾ ਵਾਪਸ ਆਉਣ ਦਾ ਚਾਂਸ ਵੱਧ ਜਾਂਦਾ।
ਕਿਹੜੀ ਕਿਹੜੀ ਸਟੇਜ ਹੁੰਦੀਆਂ ਨੇ ਇਹਦੇ ਵਿੱਚ, ਕਿੰਨੀ ਸਟੇਜਸ ਹੈ ਔਰ ਕਿਹੜੀ ਸਟੇਜ ਜਿਹੜੀ ਜ਼ਿਆਦਾ ਹਾਰਮਫੁਲ ਹੁੰਦੀ?
ਦੇਖੋ, third and fourth stage advance stage ਹੁੰਦੀ ਹੈ, ਫੋਰਥ ਸਟੇਜ ਲਾਸਟ ਸਟੇਜ ਕਹੀ ਜਾਂਦੀ ਹੈ, ਬਟ ਉਹਦੀ ਅਗਰੈਸ਼ਨ, ਉਹਦੀ ਬਾਇਓਲੋਜੀ ਕੀ ਹੈ, ਉਹ ਇੰਪੋਰਟੈਂਟ ਹੈ। ਮੈਂ ਉਹੀ ਕਹਿ ਰਿਹਾ ਕਿ ਸ਼ਾਇਦ ਤੀਜੀ ਸਟੇਜ ਦੀ ਬਾਇਓਲੋਜੀ ਅੱਛੀ ਹੈ, ਉਹ ਅੱਛਾ ਹੋ ਸਕਦਾ ਹੈ। ਸ਼ਾਇਦ ਪਹਿਲੀ ਸਟੇਜ ਦੀ ਬਾਇਓਲੋਜੀ ਮਾੜੀ ਹੈ, ਉਹ ਮਾੜੀ ਹੋ ਸਕਦੀ ਹੈ। ਸੋ ਇਹ ਸਭ ਚੀਜ਼ ਪਤਾ ਹੋਣਾ ਜ਼ਰੂਰੀ ਹੈ।
ਹਮੇਸ਼ਾ ਹੀ ਜੋ ਰਿਲੇਟਿਵਸ ਨੇ ਜਾਂ ਜੋ ਪਰਿਵਾਰਿਕ ਮੈਂਬਰ ਹੁੰਦੇ ਨੇ, ਉਹ ਤਾਂ ਡਰਦੇ ਹੀ ਡਰਦੇ ਨੇ, ਪਰ ਰਿਲੇਟਿਵ ਜਾਂ ਜੋ ਫਰੈਂਡ ਸਰਕਲ ਦੇ ਵਿੱਚ ਲੋਕ ਹੁੰਦੇ ਨੇ, ਉਹ ਆ ਕੇ ਜ਼ਿਆਦਾ ਜਿਹੜਾ ਪੇਸ਼ੈਂਟ ਨੂੰ ਜਿਹੜਾ ਡਰਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜੇ ਸਾਨੂੰ ਲਿਟਲ ਨੌਲੇਜ ਹੈ ਤੇ ਉਹ little knowledge is a dangerous thing। ਸਾਨੂੰ ਨਹੀਂ ਕਿਸੇ ਨੂੰ ਐਡਵਾਈਸ ਕਰਨਾ ਚਾਹੁੰਦਾ। ਜੇ ਕਿਸੇ ਨੂੰ ਕੈਂਸਰ ਹੈ, ਆਲਰੇਡੀ ਬੜੀ ਇਮੋਸ਼ਨਲ ਟਰਾਮਾ ਦੇ ਵਿੱਚ ਹੈ, ਉਹਦੀ ਹੈਲਪ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਉਹਦੀ ਦਿਨਚਰਿਆ ਦੇ ਕੰਮ ਦੇ ਵਿੱਚ ਹੈਲਪ ਕਰ ਦੋ। ਜੇ ਤੁਸੀਂ ਐਡਵਾਈਸ ਦੋਗੇ, ਉਹ ਉਹਦੇ ਨਾਲ ਹੈਲਪ ਨਹੀਂ ਹੋਏਗੀ, ਉਹਦੇ ਨਾਲ ਉਹਦਾ ਨੁਕਸਾਨ ਹੋਏਗਾ। ਕਿ ਕਈ ਕਈ ਐਡਵਾਈਸ ਦੇ ਕਰਕੇ, ਰਿਸ਼ਤੇਦਾਰਾਂ ਦੀ ਐਡਵਾਈਸ ਕਰਕੇ, ਕਈ ਫੀਮੇਲਸ ਜਿਨ੍ਹਾਂ ਦੀ ਛਾਤੀ 'ਚ ਕੈਂਸਰ ਹੁੰਦਾ, ਛਾਤੀ ਬਚਾਈ ਜਾ ਸਕਦੀ, ਛਾਤੀ ਕਢਵਾ ਲੈਂਦੀ ਹੈ।
ਜੀ।
ਔਰ ਉਸ ਤੋਂ ਬਾਅਦ ਇਮੋਸ਼ਨਲ ਟਰਾਮਾ ਤਾਂ ਉਹ ਇਕੱਲੀ ਲੇਡੀ ਨਹੀਂ ਸਹਿਣਾ। ਕਈ ਬੰਦਿਆਂ ਨੂੰ ਗਲਤ ਗਾਈਡ ਕੀਤਾ ਜਾਂਦਾ ਕਿ ਨਹੀਂ, ਇਹਦਾ ਇਲਾਜ ਨਹੀਂ ਹੈ ਤੇ ਬਾਬਿਆਂ ਕੋਲ ਚਲ ਜਾ, ਝਾੜਾ ਝੂੜਾ ਕਰਵਾ, ਦੇਸੀ ਦਵਾਈ ਖਾ। ਉਹ ਵਿਚਾਰੇ ਕਈ ਭੋਲੇ ਹੁੰਦੇ ਆ ਤੇ ਇਹ ਕਰ ਲੈਂਦੇ, ਐਂਡ ਬਾਅਦ ਚ ਜਦੋਂ ਬਿਮਾਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਓਨਕੋਲੋਜਿਸਟ ਨੂੰ ਮਿਲਦੇ। ਸੋ ਇਹ ਐਡਵਾਈਸ ਕਰਕੇ ਹੀ ਤਾਂ ਸਭ ਕੁਝ ਹੁੰਦਾ ਨਾ, ਤੇ ਐਡਵਾਈਸ ਨਹੀਂ ਕਰਨਾ ਚਾਹੀਦਾ, ਉਹਦੀ ਹੈਲਪ ਕਰਨੀ ਚਾਹੀਦੀ ਹੈ। ਉਹਦੀ ਅਹ, ਖਾਣੇ ਖਾਣਾ ਘਰ 'ਚ ਬਣ ਰਿਹਾ ਕਿ ਨਹੀਂ ਬਣ ਰਿਹਾ, ਕੋਈ ਫਾਈਨੈਂਸ਼ੀਅਲ ਹੈਲਪ ਕਰ ਸਕਦੇ ਆ, ਕੋਈ ਉਹਨਾਂ ਨੂੰ ਲੈ ਕੇ ਜਾ ਸਕਦੇ ਆ ਡਾਕਟਰ ਦੀ ਅਪਾਇੰਟਮੈਂਟ ਲਈ, ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ ਉੱਥੇ ਆ ਕੇ ਤੁਸੀਂ ਹੈਲਪ ਕਰ ਸਕਦੇ ਹੋ, ਉਹ ਜ਼ਿਆਦਾ ਇੰਪੋਰਟੈਂਟ।
ਮੇਨ ਜਿਹੜਾ ਕੈਂਸਰ ਦੇ ਜੋ ਕੇਸਿਸ ਨੇ, ਕਿਸ ਸਾਈਡ ਪੰਜਾਬ ਦੇ ਵਿੱਚ ਅਗਰ ਗੱਲ ਕਰੀਏ, ਪੰਜਾਬ 'ਚ ਕਿੱਧਰ ਨੇ ਜ਼ਿਆਦਾ, ਕਿੱਧਰਲੀ ਸਾਈਡ?
ਜ਼ਿਆਦਾਤਰ ਤਾਂ ਬਠਿੰਡਾ ਸੰਗਰੂਰ ਵਾਲੀ ਸਾਈਡ ਹੈ, ਬਟ ਆਪਣੇ ਮਾਝੇ ਵਾਲੀ ਸਾਈਡ ਗੱਲ ਕਰੀਏ ਤਾਂ ਗੁਰਦਾਸਪੁਰ ਡਿਸਟ੍ਰਿਕਟ 'ਚ ਕਾਫੀ ਹੈ।
ਕੀ ਕਾਰਨ ਕੀ ਸਮਝਦੇ ਆ ਕਿ ਅਗਰ ਬਠਿੰਡੇ ਦੀ ਗੱਲ ਕਰੀਏ, ਇੰਡਸਟਰੀਅਲ ਏਰੀਆ ਹੈ, ਪਰ ਗੁਰਦਾਸਪੁਰ ਇੰਡਸਟਰੀਅਲ ਏਰੀਆ ਨਹੀਂ ਹੈ?
ਨਹੀਂ, ਦੇਖੋ, ਪੋਲਿਊਸ਼ਨ ਤਾਂ ਦੇਖੋ ਸਾਰੀ ਥਾਂ ਹੀ ਹੈ। ਹੁਣ ਇੰਡਸਟਰੀਅਲ ਪੋਲਿਊਸ਼ਨ ਦੇਖੋ, ਇੰਡਸਟਰੀ ਏਰੀਆ ਹੈ, ਉਹਦੇ ਨਾਲ ਨਹੀਂ ਹੈ। ਉਹ ਉਹ ਇੰਡਸਟਰੀਅਲ ਵੇਸਟ ਨੂੰ ਕਿਵੇਂ ਪ੍ਰੋਸੈਸ ਕਰ ਰਹੇ ਉਹਦੇ ਨਾਲ ਹੈ। ਉਹਦਾ ਕੀ ਪ੍ਰੋਟੋਕਾਲਸ ਨੇ, ਫੋਲੋ ਹੋ ਵੀ ਰਹੇ ਹੈ ਕਿ ਨਹੀਂ ਹੋ ਰਹੇ। ਜੇ ਉਹ ਪਾਣੀ ਦੇ ਵਿੱਚ ਜਾ ਕੇ ਰਲ ਹੀ ਰਹੇ ਹੈ ਤੇ ਉਹੀ ਪਾਣੀ ਅਸੀਂ ਪੀ ਰਹੇ ਹਾਂ, ਤੇ ਫਿਰ ਉਹ ਪੋਲਿਊਸ਼ਨ ਹੀ ਹੋਇਆ ਨਾ। ਏਅਰ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਉਹ ਹੋਇਆ ਨਾ। ਫਰਟੀਲਾਈਜ਼ਰ ਦੇ ਕਰਕੇ ਕੋਈ ਕੁਝ ਮਿਲਾਵਟ ਹੋ ਰਹੀ ਹੈ, ਫੂਡ ਦੇ ਵਿੱਚ ਮਿਲਾਵਟ ਹੋ ਰਹੀ ਹੈ, ਦੁੱਧ ਦੇ ਵਿੱਚ ਮਿਲਾਵਟ ਹੋ ਰਹੀ ਹੈ, ਇਹ ਸਭ ਹੋਇਆ ਨਾ ਫਿਰ ਤਾਂ ਇਹੀ ਰੀਜ਼ਨ।
ਕਿਸ ਤਰ੍ਹਾਂ ਦੀ ਜੋ ਡਾਈਟ ਹੈ, ਮਤਲਬ ਕਿਸ ਤਰ੍ਹਾਂ ਦਾ ਖਾਣ ਪਾਨ ਸਾਡਾ ਹੋਣਾ ਚਾਹੀਦਾ? ਕਿਉਂਕਿ ਅੱਜ ਅੱਜ ਕੱਲ੍ਹ ਜੋ ਵੀ ਅਹ, ਖਾਣ ਲਈ ਅਹ, ਖਾਣ ਪਾਨ ਹੈ, ਉਹ ਤਕਰੀਬਨ ਮਿਲਾਵਟ ਹੈ।
ਦੇਖੋ, ਉਹਦੇ ਵਿੱਚ ਤਾਂ ਕੰਟਰੋਲ ਬਹੁਤ ਜ਼ਿਆਦਾ ਕੀਤਾ ਨਹੀਂ ਜਾ ਸਕਦਾ। ਮੈਨੂੰ ਵੀ ਨਹੀਂ ਪਤਾ ਅੱਜ ਮੈਂ ਦੁੱਧ ਪੀ ਰਿਹਾ ਕਿ ਉਹਦੇ 'ਚ ਮਿਲਾਵਟ ਹੈ ਕਿ ਨਹੀਂ। ਮੇਰੇ ਕੋਲ ਹੁਣ ਹੁਣ ਹਰ ਕੋਈ ਮੱਝ ਨਹੀਂ ਰੱਖ ਸਕਦਾ, ਹੋਰ ਹਰ ਕੋਈ ਝੋਨਾ ਨਹੀਂ ਵਾ ਸਕਦਾ, ਹਰ ਕੋਈ ਹੈ ਨਾ। ਤਾਂ ਇਹ ਸਭ ਇੰਪੋਰਟੈਂਟ ਹੈਗਾ ਕਿ ਜੋ ਹੈਗਾ ਉਹ ਲਿਮਿਟਿਡ ਵਿੱਚ ਕੀਤਾ ਜਾਏ, ਬਹੁਤ ਜ਼ਿਆਦਾ ਸਮੋਕਿੰਗ ਨਾ ਕੀਤੀ ਜਾਏ, ਬਹੁਤ ਜ਼ਿਆਦਾ ਅਲਕੋਹਲ ਇਨਟੇਕ ਨਾ ਹੋਵੇ, ਨਸ਼ੇ ਨੁਸ਼ੇ ਨਾ ਕਰਨ ਜ਼ਿਆਦਾ, ਤੇ ਆਪਣਾ ਡਾਈਟ ਅੱਛੀ ਰੱਖਣ ਤੇ ਐਕਸਰਸਾਈਜ਼ ਕਰਨ, ਇਹੀ ਹੈ, ਇਹੀ।
ਸਿੰਪਟਮ ਕੀ ਸੀ ਸਰ, ਅਗਰ ਇਸ ਡਿਜ਼ੀਜ਼ ਦੀ ਗੱਲ ਕਰੀਏ ਤਾਂ?
ਹਰੇਕ ਕੈਂਸਰ ਦਾ ਦੇਖੋ ਸਿੰਪਟਮ ਵੱਖਰਾ ਵੱਖਰਾ ਹੈ। Weight loss ਹੋ ਸਕਦਾ ਹੈ, ਤੁਹਾਨੂੰ ਅੱਛਾ ਅੱਛਾ ਨਾ ਲੱਗੇ, ਤੁਹਾਨੂੰ ਕੋਈ ਗਿਲਟੀ ਆ ਸਕਦੀ ਹੈ, ਛਾਤੀ ਦੇ ਵਿੱਚ ਗਿਲਟੀ, ਪੇਟ ਦੇ ਵਿੱਚ ਗਿਲਟੀ, ਇਹ ਸਭ ਚੀਜ਼ਾਂ ਹੁੰਦੀਆਂ। ਕਫ ਹੋ ਸਕਦਾ ਹੈ, ਖਾਣ 'ਚ ਦਿੱਕਤ ਆ ਸਕਦੀ ਹੈ।
ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅੱਜ ਵੀ ਅਗਰ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਡਿਜ਼ੀਜ਼ ਹੁੰਦੀ ਹੈ ਤਾਂ ਉਹ ਲੋਕ ਡਰ ਕੇ ਘਰ ਦੇ ਵਿੱਚ ਹੀ ਬੈਠ ਜਾਂਦੇ ਨੇ, ਅਗਰ ਕੋਈ ਸਪੈਸ਼ਲਿਸਟ ਦੀ ਸਲਾਹ ਲੈਣਾ ਵੀ ਨਹੀਂ?
ਦੇਖੋ, ਮੇਰਾ ਮੈਸੇਜ ਇਹੀ ਕਲੀਅਰ ਹੈ ਕਿ ਆਪਾਂ ਇਹਨੂੰ ਅਵੇਅਰਨੈਸ ਕ੍ਰੀਏਟ ਕਰੀਏ। ਜਦੋਂ ਵੀ ਤੁਹਾਨੂੰ ਕੋਈ ਵੀ ਡਾਊਟ ਆਂਦਾ ਹੈ, ਰੈਦਰ then going from ਕੋਈ ਕਿਸੇ ਆਪਣੇ ਪਰਸਨਲ ਡਾਕਟਰ ਨੂੰ ਦਿਖਾ ਲਿਆ, ਉਧਰ ਦਿਖਾ ਲਿਆ, ਇੱਧਰ ਦਿਖਾ ਲਿਆ, ਉਹ ਸਭ ਠੀਕ ਹੈ। ਕੁਝ ਸਿੰਪਟੋਮੈਟਿਕ ਟ੍ਰੀਟਮੈਂਟ ਲਈ ਤੁਸੀਂ ਜਾ ਰਹੇ ਹੋ, ਚਲੇ ਜਾਓ, ਬਟ ਅਗਰ ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਓਨਕੋਲੋਜਿਸਟ ਨੂੰ ਜ਼ਰੂਰ ਮਿਲੋ। ਅੱਜ ਕੱਲ੍ਹ ਇਸ ਚੀਜ਼ ਦੇ ਸਪੈਸ਼ਲਿਸਟ ਹੀ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਪਾਵਾਂਗੇ। ਕੁਝ ਨਹੀਂ ਹੁੰਦਾ, ਓਪੀਡੀ ਫੀਸ ਕਿੰਨੀ ਕੁ ਹੁੰਦੀ ਹੈ?
ਔਰ ਮੈਂ ਤਾਂ ਕਈ ਪੇਸ਼ੈਂਟ ਜਿਹਨਾਂ ਕੋਲ ਨਹੀਂ ਹੁੰਦੇ, ਮੈਂ ਤਾਂ ਓਪੀਡੀ ਫੀਸ ਵੀ ਨਹੀਂ ਲੈਂਦਾ। ਸੋ it's okay, ਪਹਿਲਾਂ ਤੁਸੀਂ ਆਓ ਤਾਂ ਸਹੀ, ਤਾਂ ਹੀ ਪਤਾ ਲੱਗੇਗਾ। ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਪਿਕਚਰ ਕਲੀਅਰ ਹੈ, ਉਸ ਤੋਂ ਬਾਅਦ ਡਿਸੀਜਨ ਤਾਂ ਦੇਖੋ ਪੇਸ਼ੈਂਟ ਦਾ ਹੈ। ਮੈਂ ਨਹੀਂ ਉਹਨੂੰ ਗਾਈਡ ਕਰ ਸਕਦਾ। ਮੈਂ ਉਹਨੂੰ ਗਾਈਡ ਕਰ ਸਕਦਾ, ਮੈਂ ਉਹਨੂੰ ਕਮਾਂਡ ਨਹੀਂ ਕਰ ਸਕਦਾ। ਮੈਂ ਉਹਨੂੰ ਦੱਸ ਸਕਦਾ, ਯਾਰ ਇਹ ਇਹ ਹੈ, ਇਹ ਕਰਨਾ ਹੈ, ਜੇ ਕਰਾਏਗਾ ਤਾਂ ਵਧੀਆ, ਜੇ ਨਹੀਂ ਕਰਾ ਸਕਦੇ, ਜਿਹਦੇ ਕੋਲ ਨਹੀਂ ਹੈ, we try to help poor patients also ਕਿ ਕਿਵੇਂ ਕਰਕੇ ਉਹਨੂੰ ਉਹ ਟ੍ਰੀਟਮੈਂਟ ਸਟਾਰਟ ਕੀਤਾ ਜਾਏ।
ਨਾਰਮਲੀ ਕਿੰਨਾ ਕੁ ਐਕਸਪੈਂਸ, ਕਿੰਨਾ ਕੁ ਖਰਚਾ ਆ ਜਾਂਦਾ ਹੈ? ਕਿਉਂਕਿ ਜ਼ਿਆਦਾਤਰ ਲੋਕ ਅ, ਇਸੇ ਚੀਜ਼ ਤੋਂ ਹੀ ਡਰ ਕੇ ਟ੍ਰੀਟਮੈਂਟ ਨਹੀਂ ਕਰਵਾਉਂਦੇ ਕਿ ਕਾਫੀ ਕੋਸਟਲੀ ਹੈ।
ਦੇਖੋ, ਅੰਮ੍ਰਿਤਸਰ ਵਰਗੇ ਸ਼ਹਿਰ 'ਚ ਤਾਂ ਦਿੱਲੀ ਵਰਗਾ ਖਰਚਾ ਤਾਂ ਨਹੀਂ ਆਏਗਾ, ਇਹ ਤਾਂ ਕਲੀਅਰ ਹੈ। ਤਿੰਨ ਗੁਣਾ ਖਰਚਾ ਹੈ ਉੱਥੇ ਤੇ ਇੱਥੇ ਤਿੰਨ ਗੁਣਾ ਘੱਟ ਹੈ ਤੇ ਟ੍ਰੀਟਮੈਂਟ ਸੇਮ ਹੋ ਰਿਹਾ। ਤੇ ਮੈਂ ਤਾਂ ਇਹੀ ਕਹਾਂਗਾ ਕਿ ਖਰਚੇ ਬਾਰੇ ਨਾ ਸੋਚੀਏ, ਆਪਾਂ ਟ੍ਰੀਟਮੈਂਟ ਵੱਲ ਜ਼ਿਆਦਾ ਸੋਚੀਏ। ਔਰ ਓਪੀਡੀ ਕਰ ਆਉਣ 'ਚ ਤਾਂ ਕੋਈ ਦਿੱਕਤ ਨਹੀਂ ਹੈ, ਓਪੀਡੀ 'ਚ ਤਾਂ ਕੋਈ ਖਰਚਾ ਨਹੀਂ ਹੈ। ਇੱਕ ਵਾਰੀ ਪੇਸ਼ੈਂਟ ਆ ਗਿਆ ਤਾਂ ਉਹਨੂੰ ਬੰਦ ਥੋੜ੍ਹਾ ਨਾ ਲਾਵਾਂਗੇ। ਸੋ ਇੱਕ ਵਾਰੀ ਕੰਸਲਟੇਸ਼ਨ ਲੈਣਾ ਜ਼ਰੂਰੀ ਹੈ।
Thank you sir.
Okay, thank you.
ਜੀ ਬਿਲਕੁਲ, ਅ, ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਡਿਜ਼ੀਜ਼ ਹੈ, ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਸਿੰਪਟਮ ਨਜ਼ਰ ਆਉਂਦੇ ਆ ਨਾ, ਤਾਂ ਸਪੈਸ਼ਲਿਸਟ ਜੋ ਡਾਕਟਰਸ ਨੇ ਉਹਨਾਂ ਦੀ ਸਲਾਹ ਲੈਣੀ ਦਾ ਜੇ ਬਣਦੀ ਹੈ, ਉਹਨਾਂ ਦੀ ਸਲਾਹ ਲਿੱਤੀ ਜਾਵੇ। ਹਮੇਸ਼ਾ ਹੀ ਜਿਹੜਾ ਇਹ ਕਿਹਾ ਜਾਂਦਾ ਕਿ ਇੰਡਸਟਰੀਅਲ ਏਰੀਆ ਦੇ ਵਿੱਚ ਜਿਹੜੇ ਕੈਂਸਰ ਪੇਸ਼ੈਂਟ ਜ਼ਿਆਦਾ ਹੁੰਦੇ ਨੇ ਜਾਂ ਅ, ਹੋਰ ਚੀ- ਜਿਹੜੀ ਇਸ ਤਰ੍ਹਾਂ ਦੀਆਂ ਡਿਜ਼ੀਜ਼ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ, ਬਟ ਨਹੀਂ, ਇਸ ਸਾਡਾ ਖਾਣ ਪਾਨ ਦੇ ਉੱਪਰ ਵੀ ਡਿਪੈਂਡ ਕਰਦਾ, ਕਿਉਂਕਿ ਹਰ ਜਗ੍ਹਾ ਪੋਲਿਊਸ਼ਨ ਜਿਹੜਾ ਏਅਰਸ ਦੇ ਪੋਲਿਊਸ਼ਨ ਹੈ, ਉਹ ਵੀ ਜਿਹੜੀ ਚੀਜ਼ ਉਹ ਬਹੁਤ ਮੈਟਰ ਕਰਦੀ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।